ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi T V ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਬਾਹਰ ਦਾ ਖਾਣਾ ਪਸੰਦ ਕਰਨ ਵਾਲਿਆਂ ਲਈ ਇੱਥੇ ਅਹਿਮ ਖਬਰ। ਤਾਂ ਦੱਸ ਦਈਏ ਕਿ ਜਿਹੜੀ ਅਹਿਮ ਖਬਰ ਹੈ ਇਹ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਮੈਸੇਜ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਹਾਂਜੀ, ਤਾਂ ਸਭ ਤੋਂ ਵੱਡੀ ਅਹਿਮ ਖਬਰ ਇੱਥੇ ਬਾਹਰ ਦੇ ਖਾਣਾ ਖਾਣ ਵਾਲੇ ਲੋਕਾਂ ਦੇ ਲਈ ਹੈ। ਤਾਂ ਦੱਸ ਦਈਏ ਕਿ ਇੱਥੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ viral ਹੋ ਰਹੀ ਹੈ, ਜਿਸ ਦੇ ਵਿੱਚ ਬਿਰਿਆਨੀ ਦੇ ਵਿੱਚ ਜਿਹੜੇ ਕੀੜੇ ਨੇ ਉਹ ਨਿਕਲੇ ਨੇ। ਤਾਂ ਇੱਥੇ ਸਿਰਫ ਬਿਰਿਆਨੀ ਹੀ ਨਹੀਂ ਬਲਕਿ ਹੋਰ ਜਿਹੜਾ ਬਾਹਰ ਦਾ ਫੂਡ ਹੈ, ਜਿੱਦਾਂ ਕਿ ਨੂਡਲਸ ਹੋ ਗਏ, ਬਰਗਰ ਹੋ ਗਏ, ਤਾਂ ਆਪਾਂ ਕਈ ਅਜਿਹੀਆਂ ਜਿਹੜੀ ਵੀਡੀਓਜ਼ ਦੇਖੀਆਂ ਨੇ, ਵੀਡੀਓਜ਼ ਤੇ viral ਫੋਟੋਜ਼ ਵੀ ਆਪਾਂ ਦੇਖਦੇ ਹਾਂ ਕਿ ਬਾਹਰ ਦੇ ਖਾਣੇ ਦੇ ਵਿੱਚ ਕਿਸ ਕਦਰ ਅਜਿਹੀਆਂ ਜਿਹੜੀ ਚੀਜ਼ਾਂ ਨਿਕਲਦੀਆਂ ਨੇ ਤੇ ਜੋ ਕਿ ਜਾਨ ਦੇ ਲਈ ਵੱਡਾ ਇੱਥੇ ਖਤਰਾ ਵੀ ਬਣਦੀਆਂ ਨੇ। ਤਾਂ ਅੱਜ ਦਾ ਜਿਹੜਾ ਅਸੀਂ ਇਹ ਵਿਸ਼ਾ ਲੈ ਕੇ ਆਏ ਹਾਂ, ਇਸ ਦਾ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਜਿਹੜੇ ਲੋਕ ਬਾਹਰ ਦਾ ਖਾਣਾ ਖਾਂਦੇ ਨੇ ਜਾਂ ਫਿਰ ਬਾਹਰ ਦਾ ਫੂਡ ਖਾਣ ਦੇ ਇੱਥੇ ਚਾਹਵਾਨ ਨੇ, ਤਾਂ ਉਹਨਾਂ ਲੋਕਾਂ ਨੂੰ ਇੱਥੇ ਥੋੜਾ ਸੋਚ ਵਿਚਾਰ ਕਰਕੇ ਹੀ ਬਾਹਰ ਦਾ ਜਿਹੜਾ ਖਾਣਾ ਹੈ ਉਹ ਖਾਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਸਿਹਤ ਦੇ ਨਾਲ ਤੁਸੀਂ ਵੱਡਾ ਖਿਲਵਾੜ ਕਰ ਰਹੇ ਹੁੰਦੇ ਹੋ। ਤਾਂ ਜੇਕਰ ਇੱਥੇ ਗੱਲ ਕਰੀਏ ਬਾਹਰ ਦੇ ਖਾਣੇ ਦੀ, ਤਾਂ ਇੱਥੇ ਕਿੰਨੀਆਂ ਸਾਰੀਆਂ ਜਿਹੜੀ ਵੀਡੀਓਜ਼ ਨੇ ਉਹ ਸੋਸ਼ਲ ਮੀਡੀਆ ਰਾਹੀਂ, ਖਬਰਾਂ ਦੇ ਰਾਹੀਂ ਤੁਹਾਡੇ ਤੱਕ ਪਹੁੰਚਦੀਆਂ ਨੇ। ਪਰ ਜੇਕਰ ਗੱਲ ਕਰੀਏ ਕਿ ਇੱਥੇ ਜਿਹੜਾ ਬਾਹਰ ਦੇ ਖਾਣੇ ਦੇ ਵਿੱਚ ਇਸ ਤਰ੍ਹਾਂ ਕੀੜੇ ਮਕੌੜਿਆਂ ਦਾ ਨਿਕਲਣਾ ਹੈ, ਤਾਂ ਇੱਥੇ ਬਾਹਰ ਜਿਹੜਾ ਖਾਣਾ ਲੋਕ ਬਣਾਉਂਦੇ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸਾਵਧਾਨੀਆਂ ਇੱਥੇ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਦੇਖੋ ਸਭ ਤੋਂ ਵੱਡੇ ਜਿਹੜੇ ਸਵਾਲ ਨੇ ਕਿ ਬਾਹਰ ਦਾ ਖਾਣਾ ਖਾਣ ਨਾਲ ਸਿਹਤ ਉੱਤੇ ਕਿੰਨਾ ਕੁ ਨੁਕਸਾਨ ਹੁੰਦਾ ਹੈ। ਤਾਂ ਇੱਥੇ ਬਹੁਤ ਸਾਰੇ ਜਿਹੜੇ ਸਿਹਤ ਦੇ ਨਾਲ ਜੁੜੇ ਹੋਏ ਆਪਾਂ ਪਹਿਲੂ ਵੀ ਰੱਖਾਂਗੇ ਕਿ ਕਿਸ ਤਰ੍ਹਾਂ ਇੱਥੇ ਸਿਹਤ ਦੇ ਨਾਲ ਵੱਡੇ ਖਿਲਵਾੜ ਹੋ ਰਹੇ ਹੁੰਦੇ ਨੇ। ਜੇਕਰ ਤੁਸੀਂ ਵੀ ਬਾਹਰ ਦਾ ਖਾਣਾ ਖਾਂਦੇ ਹੋ ਤਾਂ ਤੁਹਾਨੂੰ ਵੀ ਇੱਥੇ ਸੋਚ ਸਮਝ ਕੇ ਤੇ ਚੈੱਕ ਕਰਕੇ ਹੀ ਜਿਹੜਾ ਬਾਹਰ ਦਾ ਖਾਣਾ ਹੈ ਉਹ ਖਾਣਾ ਚਾਹੀਦਾ ਹੈ। ਨਾ ਸਿਰਫ fast food ਇਹ ਰੇਹੜੀਆਂ ਦੇ ਉੱਤੇ, ਬਲਕਿ ਜਿਹੜਾ ਤੁਸੀਂ ਆਨਲਾਈਨ ਵੀ ਘਰਾਂ ਦੇ ਵਿੱਚ ਫੂਡ ਆਰਡਰ ਕਰਦੇ ਹੋ, ਇਹਨਾਂ ਦੇ ਵਿੱਚ ਵੀ ਕਈ ਵਾਰ ਜਿਹੜਾ ਇਸ ਤਰੀਕੇ ਦਾ ਆਪਾਂ ਕਹਿ ਸਕਦੇ ਹਾਂ ਕਿ ਖਾਣਾ ਹੁੰਦਾ ਹੈ, ਤਾਂ ਅਜਿਹੀਆਂ ਜਿਹੜੀ ਚੀਜ਼ਾਂ ਨਿਕਲਦੀਆਂ ਨੇ ਇਹ ਬਹੁਤ ਹੀ ਜ਼ਿਆਦਾ ਸਿਹਤ ਦੇ ਲਈ ਹਾਨੀਕਾਰਕ ਇੱਥੇ ਸਾਬਿਤ ਹੋ ਸਕਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਲੋਕ ਬਾਹਰ ਹਮੇਸ਼ਾ ਹੀ ਖਾਣਾ ਖਾਂਦੇ ਨੇ ਉਹ ਵੀ ਆਪਣੀ ਸਿਹਤ ਦੇ ਨਾਲ ਵੱਡੇ ਖਿਲਵਾੜ ਇੱਥੇ ਕਰ ਰਹੇ ਹੁੰਦੇ ਨੇ। ਤਾਂ ਅੱਜ ਦਾ ਜਿਹੜਾ ਇਹ ਵਿਸ਼ਾ ਵੀ ਹੈ ਕਿ ਬਾਹਰ ਦਾ ਖਾਣਾ ਪਸੰਦ ਕਰਨ ਵਾਲਿਆਂ ਲਈ ਇਹ ਅਹਿਮ ਖਬਰ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਇਹ ਜਿਹੜੀ ਖਬਰ ਨਿਕਲੀ ਹੈ, ਜਿਸ ਦੇ ਵਿੱਚ ਇੱਕ ਵੀਡੀਓ viral ਹੋ ਰਹੀ ਹੈ ਤੇ ਜਿਸ 'ਚ ਬਿਰਿਆਨੀ ਦੇ ਵਿੱਚ ਜਿਹੜੇ ਕੀੜੇ ਮਕੌੜੇ ਨੇ ਉਹ ਨਿਕਲ ਰਹੇ ਨੇ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ? ਦੇਖੋ, ਅੱਜ ਦਾ ਆਪਣਾ ਵਿਸ਼ਾ ਹੈ ਕਿ ਬਾਹਰ ਦਾ ਖਾਣਾ ਪਸੰਦ ਕਰਨ ਵਾਲੇ ਲੋਕਾਂ ਲਈ ਅਹਿਮ ਖਬਰ ਹੈ, ਤੇ ਇੱਥੇ ਜੇਕਰ ਆਪਾਂ ਗੱਲ ਕਰੀਏ ਕਿ ਇੱਕ ਵੀਡੀਓ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਬਿਰਿਆਨੀ ਦੀ, ਇਸ ਦੇ ਵਿੱਚ ਦੇਖੋ ਬਹੁਤ ਸਾਰੇ ਕੀੜੇ ਮਕੌੜੇ ਜਿਹੜੇ ਦੇਖੇ ਜਾ ਸਕਦੇ ਨੇ, ਤਾਂ ਇੱਥੇ ਕੀ ਕਹਿ ਸਕਦੇ ਹਾਂ ਕਿ ਸਿਹਤ ਦੇ ਨਾਲ ਆਪਾਂ ਵੀ ਵੱਡੇ ਖਿਲਵਾੜ ਜਿਹੜੇ ਆਪਣੀ ਹੀ ਖੁਦ ਦੀ ਹੀ ਸਿਹਤ ਦੇ ਨਾਲ ਕਰ ਰਹੇ ਹੁੰਨੇ ਆ।
ਦੇਖੋ ਮੈਡਮ, ਜੇ ਆਪਾਂ aone Punjabi TV channel ਦਾ ਇਕੱਲਾ ਹੀ ਪੇਜ ਚੱਕ ਕੇ ਦੇਖ ਲਈਏ, ਇਕੱਲੇ ਚੈਨਲ ਦਾ ਹੀ ਪੇਜ ਚੱਕ ਕੇ ਦੇਖ ਲਈਏ ਜੀ, ਤਾਂ ਉਹਦੇ ਵਿੱਚ ਸਾਨੂੰ ਇਹ ਇਹਦੇ ਸੰਬੰਧੀ ਆ ਜਿਹੜੀਆਂ ਕਿੰਨੀਆਂ ਸਾਡੀਆਂ ਖਬਰਾਂ ਮਿਲ ਜਾਣਗੀਆਂ ਜੀ, ਕਿੰਨੇ ਸਾਡੇ ਜਿਹੜੇ ਕੀਤੇ ਹੋਏ ਲੈਬ ਮਿਲ ਜਾਣਗੇ ਜੀ।
ਹੂੰ ਜੀ ਹੂੰ ਜੀ ਬਿਲਕੁਲ। ਹੂੰ
ਦੇਖੋ, ਅਸੀਂ ਉਸ ਚੀਜ਼ ਦੇ ਵਿੱਚ ਸੁਧਾਰ ਨਹੀਂ ਜੀ ਕਰਨਾ ਚਾਹੁੰਦੇ।
ਹਾਂਜੀ।
ਅਸੀਂ ਇਹ ਸੋਚ ਲੈਂਦੇ ਹਾਂ ਵੀ ਚਲੋ ਇਗਨੋਰ ਕਰ ਦਿੰਦੇ ਹਾਂ ਯਾਰ, ਫਲਾਣੇ ਨਾਲ ਹੋਇਆ ਕੋਈ ਗੱਲ ਨਹੀਂ, ਕਿਸੇ ਬੱਚੀ ਦੀ ਜਾਨ ਗਈ ਹੈ, ਚਲੋ ਕੋਈ ਗੱਲ ਨਹੀਂ ਜੀ, ਕਿਸੇ ਤੇ ਕੁਛ ਨਿਕਲਿਆ ਕੋਈ ਗੱਲ ਨਹੀਂ।
ਹੂੰ ਜੀ,
ਲੇਕਿਨ ਕਿਤੇ ਨਾ ਕਿਤੇ ਸਾਨੂੰ ਇਹ ਸੋਚਣਾ ਚਾਹੀਦਾ ਵੀ ਅੱਜ ਕਿਸੇ ਨਾਲ ਹੋਇਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ।
ਹੂੰ ਬਿਲਕੁਲ ਜੀ, ਬਿਲਕੁਲ।
ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ, ਜਦ ਤੱਕ ਅਸੀਂ ਆਪਣੇ ਆਪ ਨੂੰ ਸਮਝ ਨਹੀਂ ਲੈਂਦੇ, ਇਸ ਚੀਜ਼ਾਂ ਨੂੰ ਸਮਝ ਨਹੀਂ ਲੈਂਦੇ, ਜਦ ਤੱਕ ਜਿਹੜਾ ਏਦਾਂ ਹੀ ਸੀ ਕਿਤੇ ਨਾ ਕਿਤੇ ਜਿਹੜਾ ਸਾਡਾ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਰਹੂਗਾ ਜੀ।
ਹੂੰ ਜੀ ਹੂੰ ਬਿਲਕੁਲ। ਦੇਖੋ, ਜਿੱਥੇ ਤੱਕ ਆਪਾਂ ਗੱਲ ਕਰਦੇ ਹਾਂ ਬਾਹਰੀ ਖਾਣੇ ਦੀ, ਤਾਂ ਇੱਥੇ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਅੱਜ ਕੱਲ ਜਿੱਦਾਂ ਰੁਝਾਨ ਵੀ ਚੱਲ ਪਿਆ ਕਿ ਘਰਾਂ ਦੇ ਵਿੱਚ ਖਾਣਾ ਘੱਟ ਪਕਾਇਆ ਜਾਂਦਾ ਹੈ ਤੇ ਬਾਹਰੋਂ ਆਪਾਂ ਜਿੱਦਾਂ ਆਰਡਰ ਵੀ ਕਰ ਲੈਂਦੇ ਹਾਂ, ਤਾਂ ਇੱਥੇ ਉਹਨਾਂ ਲੋਕਾਂ ਦੇ ਲਈ ਵੀ ਇਹ ਹੈ ਅਹਿਮ ਖਬਰ ਹੈ ਕਿ ਜਿਹੜਾ ਬਾਹਰ ਤੋਂ ਆਪਾਂ ਖਾਣਾ ਮੰਗਵਾਉਂਦੇ ਹਾਂ, ਇਹ ਕਿਸ ਤਰੀਕੇ ਦੇ ਨਾਲ ਇੱਥੇ ਬਣਾਇਆ ਜਾਂਦਾ ਹੈ ਤੇ ਕਦੋਂ ਦਾ ਬਣਿਆ ਹੋਇਆ ਹੁੰਦਾ ਹੈ, ਇਹ ਵੀ ਆਪਣੀ ਅੱਖਾਂ ਤੋਂ ਜਿਹੜਾ ਓਹਲੇ ਹੁੰਦਾ ਹੈ।
ਦੇਖੋ ਮੈਡਮ, ਕਿਸ ਤਰ੍ਹਾਂ ਬਣਾਇਆ ਜਾਂਦਾ, ਕਿਵੇਂ ਹੁੰਦਾ, ਜਾਂ ਇਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੈਣੇ ਵਾਲੀਆਂ ਉਹਨਾਂ ਦੀ ਕੁਆਲਿਟੀ ਕੀ ਹੈ ਜੀ।
ਹੂੰ ਜੀ ਹੂੰ ਹਾਂਜੀ।
ਜੇ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਦੀ ਗੱਲ ਕਰੀਏ, ਬਹੁਤ ਚੀਜ਼ਾਂ, ਬਹੁਤ ਸਬਜ਼ੀ ਦੀ ਆਈਟਮ ਇਹੋ ਜਿਹੀਆਂ, ਸਾਰੀਆਂ ਜ਼ਿਆਦਾ ਸਬਜ਼ੀ ਦੀ ਆਈਟਮਾਂ ਇੱਦਾਂ ਦੀਆਂ ਜਿਹਦੇ ਫਰੈਸ਼ ਸਾਨੂੰ ਲੈਣੀਆਂ ਪੈਂਦੀਆਂ ਜੀ, ਤਾਜ਼ੀਆਂ ਲਿਆਉਣੀਆਂ ਪੈਂਦੀਆਂ।
ਹੂੰ ਜੀ ਬਿਲਕੁਲ। ਹੂੰ
ਸਾਨੂੰ ਨਹੀਂ ਪਤਾ ਅਗਲਾ ਆਲੂ ਕਿੱਦਾਂ ਦੇ ਚੇਂਜ ਕਰਦਾ, ਪਿਆਜ਼ ਕਿੱਦਾਂ ਦੇ ਚੇਂਜ ਅਗਲਾ ਯੂਜ਼ ਕਰਦਾ, ਔਰ ਕਿੱਦਾਂ ਦਾ ਕੋਈ ਸਮਾਨ ਜਿਹੜਾ ਸਬਜ਼ੀ ਭਾਜੀ ਵਾਲਾ ਯੂਜ਼ ਕਰਦਾ, ਤਾਂ ਉਹ ਸਾਡੇ ਅੱਖਾਂ ਤੋਂ ਓਹਲੇ ਹੁੰਦਾ ਜੀ।
ਹੂੰ ਹੂੰ
ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜ਼ਿਆਦਾਤਰ ਆਪਣੀ ਜਿਹੜੀ ਮਿਹਨਤ ਕਰਕੇ ਆਪਣਾ ਜੋ ਵੀ ਅਸੀਂ ਖਾਣਾ ਚਾਹੁੰਦੇ ਹਾਂ ਉਹਨੂੰ ਬਣਾ ਕੇ ਖਾਣਾ ਚਾਹੀਦਾ।
ਬਿਲਕੁਲ। ਹੂੰ
ਹਾਂ, ਮਜਬੂਰੀ ਹੁੰਦੀ ਹੈ, ਕਈ ਵਾਰ ਬੰਦੇ ਨੂੰ ਖਾਣਾ ਵੀ ਪੈਂਦਾ, ਫਿਰ ਵੀ ਸਾਨੂੰ ਸੋਚ ਸਮਝ ਕੇ ਉਹਨਾਂ ਜਗ੍ਹਾਵਾਂ ਤੋਂ, ਉਹਨਾਂ ਥਾਵਾਂ ਤੋਂ ਕਿਤੇ ਨਾ ਕਿਤੇ ਖਾਣਾ ਚਾਹੀਦਾ ਜਿੱਥੇ ਸਾਫ਼ ਸੁਥਰੀਆਂ ਜਾਂ ਚੰਗੇ ਤਰੀਕੇ ਨਾਲ ਜਿਹੜਾ ਖਾਣਾ ਬਣਦਾ ਹੋਵੇ।
ਜੀ ਹੂੰ ਬਿਲਕੁਲ ਬਿਲਕੁਲ। ਤੇ ਇੱਥੇ ਦੇਖੋ, ਨਾ ਸਿਰਫ ਬਲਕਿ ਜਿਹੜਾ ਆਪਾਂ ਆਨਲਾਈਨ ਆਰਡਰ ਇੱਥੇ ਆਰਡਰ ਕਰਦੇ ਹਾਂ ਫੂਡ ਉਹੀ ਨਹੀਂ, ਬਲਕਿ ਜੇਕਰ ਆਪਾਂ ਗੱਲ ਕਰੀਏ fast food ਦੀ ਜਾਂ ਫਿਰ ਸਟਰੀਟ ਫੂਡ ਦੀ, ਤਾਂ ਉਹਨਾਂ ਦੇ ਵਿੱਚ ਵੀ ਜਿਹੜੀ ਅਜਿਹੀਆਂ ਚੀਜ਼ਾਂ ਨੇ ਉਹ ਕਈ ਵਾਰ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜੋ ਕਿ ਸਿਹਤ ਨੂੰ ਵੱਡੇ ਨੁਕਸਾਨ ਦੇ ਸਕਦੀਆਂ ਨੇ।
ਮੈਡਮ ਦੇਖੋ ਜੀ, ਖਾਣਾ ਪੀਣਾ ਤਾਂ ਖਾਣਾ ਪੀਣਾ ਹੀ ਹੈ ਜੀ।
ਜੀ ਜੀ।
ਚਲੋ ਇੱਕ ਪੈਕਟਾਂ ਦੇ ਵਿੱਚ ਜਿਹੜਾ ਬੰਦ ਹੁੰਦਾ ਹੈ ਜਾਂ ਜਿਹਦੀ ਕੋਈ ਐਕਸਪਾਇਰੀ ਨਹੀਂ ਹੁੰਦੀ ਜਾਂ ਲੰਬੀ ਐਕਸਪਾਇਰੀ ਹੁੰਦੀ ਹੈ, ਉਹਨਾਂ ਚੀਜ਼ਾਂ ਤੇ ਤਾਂ ਚਲੋ ਅਸੀਂ ਜ਼ਿਆਦਾ ਨਹੀਂ ਟਿੱਕਾ ਟਿੱਪਣੀ ਕਰਦੇ, ਕਿਉਂਕਿ ਉਹ ਕਿਤੇ ਨਾ ਕਿਤੇ ਉਹਨਾਂ ਦੇ ਆਪਣੇ ਕਿਤੇ ਨਿਯਮਾਂ ਦੇ ਹਿਸਾਬ ਨਾਲ ਉਹ ਚੱਲਦੇ ਹੁੰਦੇ।
ਹੂੰ ਹੂੰ
ਜਿਹੜਾ ਸਮਾਨ ਅਸੀਂ ਖੁੱਲ੍ਹਾ ਜਾਂ ਅਸੀਂ ਬਿਨਾਂ ਲੈਵਲ ਤੋਂ ਲੈਂਦੇ ਹਾਂ, ਬਿਨਾਂ ਡੇਟ ਵਾਲਾ ਟਾਈਮ ਟਾਈਮ ਤੋਂ ਲੈਂਦੇ ਹਾਂ ਜਾਂ ਬਿਨਾਂ ਡੇਟ ਤੋਂ ਲੈਂਦੇ ਹਾਂ, ਜਾਂ ਜਿਹਦੀ ਕੋਈ ਡੇਟ ਟਾਈਮ ਨਹੀਂ ਜੀ ਹੁੰਦੀ, ਜਿਵੇਂ ਸਬਜ਼ੀ ਭਾਜੀਆਂ ਦੀ ਗੱਲ ਕਰਦੇ ਹਾਂ ਜਾਂ fast food 'ਚ ਪੈਣੇ ਵਾਲੀ ਚੀਜ਼ਾਂ ਦੀ ਗੱਲ ਕਰਦੇ ਹਾਂ ਜਾਂ ਖਾਣਾ ਬਣਾਉਣ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਜਿਹੜਾ ਸਮਾਨ ਪੈਂਦਾ ਮੈਡਮ ਉਹ ਜ਼ਿਆਦਾਤਰ ਕਿਆ ਹੁੰਦਾ ਸੀ, ਸਾਰਿਆਂ ਨੂੰ ਨਹੀਂ ਕਹਿੰਦੇ, ਜ਼ਿਆਦਾਤਰ ਉਹ ਜਦੋਂ ਮੰਡੀਆਂ 'ਚੋਂ ਖਰੀਦਿਆ ਜਾਂਦਾ, ਦੁਕਾਨਾਂ ਤੋਂ ਖਰੀਦਿਆ ਜਾਂਦਾ, ਉਹ ਲੋ ਕੁਆਲਿਟੀ ਖਰੀਦਿਆ ਜਾਂਦਾ ਵੀ ਪੈਸਾ ਸਾਡਾ ਖਰਚਾ ਘੱਟ ਹੋਵੇ, ਬੱਚਤ ਸਾਡੀ ਜ਼ਿਆਦਾ ਹੋਵੇ।
ਜੀ। ਹੂੰ ਜੀ। ਹੂੰ ਜੀ। ਹੂੰ ਹੂੰ
ਹਾਲਾਂਕਿ ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਿਹਤ ਦੇ ਨਾਲ ਖਿਲਵਾੜ ਨਾ ਕਰੋ। ਤੁਸੀਂ ਦਸ ਦੀ ਜਗ੍ਹਾ ਪੰਜ ਰੁਪਏ ਕਮਾ ਲਓ, ਕੋਈ ਗੱਲ ਨਹੀਂ, ਲੇਕਿਨ ਚੰਗਾ ਪੋਸ ਕੇ, ਚੰਗਾ ਭੇਜ ਕੇ, ਚੰਗਾ ਖਿਲਾ ਕੇ ਫਿਰ ਕਮਾਓ।
ਬਿਲਕੁਲ। ਹੂੰ ਦੇਖੋ ਸੰਜੀਵ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਇੱਥੇ ਜੇਕਰ ਆਪਾਂ ਗੱਲ ਕਰੀਏ ਕਿ ਪਹਿਲਾਂ ਵੀ ਅਜਿਹੀਆਂ ਜਿਹੜੀ ਬਹੁਤ ਸਾਰੀਆਂ ਵੀਡੀਓਜ਼ ਜਾਂ ਖਬਰਾਂ ਆਪਣੇ ਸਾਹਮਣੇ ਆਉਂਦੀਆਂ ਨੇ, ਇੱਥੇ ਜਿਹੜਾ ਦੇਖੋ ਕਿਤੇ ਨਾ ਕਿਤੇ ਸਿਹਤ ਜਿਹੜਾ ਡਿਪਾਰਟਮੈਂਟ ਹੈ ਉਸ ਨੂੰ ਵੀ ਬਹੁਤ ਜ਼ਿਆਦਾ ਜਿਹੜਾ ਧਿਆਨ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਕਿਤੇ ਨਾ ਕਿਤੇ ਦੇਖੋ ਲੋਕ ਤਾਂ ਹਾਲਾਂਕਿ ਬਾਹਰ ਦਾ ਖਾਣਾ ਫਿਰ ਵੀ ਪ੍ਰੈਫਰ ਕਰਦੇ ਹੀ ਨੇ।
ਮੈਡਮ ਚਲੋ ਲੋਕਾਂ ਦੀ ਮਜਬੂਰੀ ਆ ਖਾਣ ਦੀ ਜੀ, ਲੇਕਿਨ ਜਿਹੜੇ ਮਹਿਕਮੇ ਆ, ਜਿਹੜੇ ਵਿਭਾਗ ਹੈ, ਸਿਹਤ ਵਿਭਾਗ ਹੈ ਜੀ, ਉਹਨਾਂ ਦੀ ਤਾਂ ਕੋਈ ਮਜਬੂਰੀ ਨਹੀਂ ਵੀ ਅਸੀਂ ਚੈੱਕ ਨਾ ਕਰੀਏ ਜੀ।
ਹੂੰ ਜੀ। ਹੂੰ ਹਾਂਜੀ।
ਦੇਖੋ ਅਸੀਂ ਤਾਂ ਕਹਿੰਦੇ ਹੁੰਦੇ ਵੀ ਤੁਸੀਂ ਦੁਸਹਿਰੇ ਦੀਵਾਲੀਆਂ ਨੂੰ ਜਾਗਦੇ ਆ ਜੀ, ਬਹੁਤ ਖਬਰਾਂ ਆਉਂਦੀਆਂ, ਬਹੁਤ ਜਿਹੜੀਆਂ ਛਾਪੇ ਮਾਰੇ ਜਾਂਦੇ ਆ, ਕਿਸੇ ਦਾ ਕੁਛ ਫੜਿਆ ਜਾਂਦਾ, ਕਿਸੇ ਦਾ ਕੁਛ ਫੜਿਆ ਜਾਂਦਾ।
ਹੂੰ ਜੀ।
ਜਿਹੜੇ ਬਾਕੀ ਸਾਲ ਦੇ ਵਿੱਚ ਲੋਕ ਕਿੱਦਾਂ ਦਾ ਖਾਂਦੇ ਆ, ਕਿੱਦਾਂ ਦਾ ਨਹੀਂ ਖਾਂਦੇ, ਉਹਨਾਂ ਚੀਜ਼ਾਂ ਤੇ ਤੁਸੀਂ ਗੌਰ ਕਿਉਂ ਨਹੀਂ ਕਰਦੇ? ਉਹਨਾਂ ਚੀਜ਼ਾਂ ਤੇ ਤੁਸੀਂ ਟੀਮ ਬਣਾ ਕੇ ਉਹ ਮਹੀਨੇ ਬਾਅਦ, ਵੀਹ ਦਿਨ ਬਾਅਦ ਕਿਸੇ ਨਾ ਕਿਸੇ ਤਰੀਕੇ ਨਾਲ ਇੱਦਾਂ ਦੀ ਖਾਣ ਪੀਣ ਦੀਆਂ ਚੀਜ਼ਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਜੀ।
ਬਿਲਕੁਲ। ਬਿਲਕੁਲ, ਅਜਿਹੀਆਂ ਦੇਖੋ ਕਿਤੇ ਨਾ ਕਿਤੇ ਸਖਤਾਈ ਵੀ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਕਿੰਨਾ ਕੁ ਇੱਥੇ ਅਲਰਟ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਅਜਿਹੀਆਂ ਖਬਰਾਂ ਹਮੇਸ਼ਾ ਹੀ ਨਿਕਲਦੀਆਂ ਨੇ। ਇੱਕ ਪਹਿਲਾਂ ਵੀ ਦੇਖੋ ਜਿਹੜੀ ਕੇਕ ਵਾਲੀ ਕੇਕ ਦੇ ਕਰਕੇ ਜਿਹੜੀ ਪਟਿਆਲਾ ਦੇ ਵਿੱਚ ਬੱਚੀ ਦੀ ਮੌਤ ਹੋਈ ਸੀ, ਹਾਲਾਂਕਿ ਅਜਿਹੀਆਂ ਖਬਰਾਂ ਵੀ ਇਹਨਾਂ ਦੇ ਨਾਲ ਆਪਾਂ ਜੋੜ ਕੇ ਦੇਖ ਸਕਦੇ ਹਾਂ, ਕਿਉਂਕਿ ਫੂਡ ਦੇ ਵਿੱਚ ਹੀ ਇਹ ਜਿਹੜਾ ਸਾਰਾ ਸਿਸਟਮ ਹੈ ਇਹ ਆਉਂਦਾ ਹੈ। ਤਾਂ ਇੱਥੇ ਕਿੰਨਾ ਕੁ ਲੋਕਾਂ ਨੂੰ ਵੀ ਅਲਰਟ ਰਹਿਣ ਦੀ ਜ਼ਰੂਰਤ ਹੈ?
ਦੇਖੋ ਮੈਡਮ, ਮੈਂ ਤਾਂ ਇੱਕ ਗੱਲ ਪਹਿਲੇ ਕਲੀਅਰ ਕੀਤੀ ਹੈ ਵੀ ਤੁਸੀਂ ਇਕੱਲੇ aone Punjabi T V channel ਦਾ ਹੀ ਪੇਜ ਚੱਕ ਲਓ ਜੀ, ਉਹਦੇ ਵਿੱਚ ਤੁਸੀਂ ਜੇ ਜ਼ਿਆਦਾ ਨਹੀਂ ਤੁਸੀਂ ਸਾਲ ਦੇ ਅੰਕੜੇ ਕੱਢ ਲਿਓ ਵੀ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਕਿਆ ਕਿਆ ਨਿਕਲਿਆ, ਕਿੰਨਿਆਂ ਦੀਆਂ ਮੌਤਾਂ ਹੋਈਆਂ ਜਾਂ ਕਿੰਨੇ ਬਿਮਾਰ ਹੋਏ ਆ ਜੀ, ਉਹ ਸਾਨੂੰ ਇੱਕੋ ਚੈਨਲ ਤੋਂ ਪਤਾ ਲੱਗ ਜੂਗਾ।
ਹੂੰ ਜੀ। ਹੂੰ ਜੀ ਜੀ। ਹੂੰ
ਬਾਕੀ ਹੋਰ ਚੈਨਲ ਆ, ਹੋਰ ਮੀਡੀਆ, ਉਹਨਾਂ ਤੇ ਤਾਂ ਅਸੀਂ ਦੇਖਦੇ ਦੇਖਦੇ ਹਾਂ ਜੀ, ਲੇਕਿਨ ਅਸੀਂ ਸਮਝਦੇ ਫਿਰ ਵੀ ਨਹੀਂ ਜੀ।
ਹੂੰ ਜੀ।
ਪ੍ਰੋਬਲਮ ਤਾਂ ਇੱਥੇ ਹੈ ਜੀ।
ਬਿਲਕੁਲ, ਕਿਤੇ ਨਾ ਕਿਤੇ ਦੇਖੋ ਲੋਕ ਵੀ ਇਹਨਾਂ ਚੀਜ਼ਾਂ ਨੂੰ ਸਮਝਣ ਦੇ ਵਿੱਚ ਅਸਮਰਥ ਨੇ ਜਾਂ ਫਿਰ ਸਮਝਣਾ ਹੀ ਨਹੀਂ ਚਾਹੁੰਦੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਅਗਰ ਕਿਸੇ ਦੀ ਮਜਬੂਰੀ, ਉਹਨੇ ਤਾਂ ਮਜਬੂਰੀ 'ਚ ਖਾਣਾ ਹੀ ਹੈ ਜੀ।
ਹੂੰ ਜੀ।
ਲੇਕਿਨ ਜਿਹਦੀ ਨਹੀਂ ਵੀ ਮਜਬੂਰੀ ਹੈਗੀ ਜਾਂ ਬਣਾਉਣ 'ਚ ਘੋਲ ਕਰ ਦੇਣੀ ਜਾਂ ਆਜ ਹਮ ਘਰ ਨਹੀਂ ਬਣਾਏਂਗੇ, ਅੱਜ ਹਮ ਬਾਹਰ ਕਾ ਖਾਣਾ ਪਸੰਦ ਕਰੇਂਗੇ, ਜਦ ਬੰਦਾ ਇਹਨਾਂ ਚੀਜ਼ਾਂ 'ਚ ਪੈ ਜਾਂਦਾ ਮੈਡਮ, ਕਿਤੇ ਨਾ ਕਿਤੇ ਜਾ ਕੇ ਫਿਰ ਇਹੀ ਬਿਮਾਰੀਆਂ ਵੱਲ ਵੱਧਦੇ ਆ।
ਹੂੰ ਜੀ ਬਿਲਕੁਲ ਜੀ, ਬਿਲਕੁਲ। ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਨਵੇਂ ਸ਼ਹਿਰ ਤੋਂ ਬੋਲ ਰਿਹਾ ਨਵੇਂ ਸ਼ਹਿਰ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਇੱਥੇ ਵਿਸ਼ਾ ਹੈ ਕਿਤੇ ਨਾ ਕਿਤੇ?
ਹਾਂਜੀ, ਮੈਂ ਮੈਂ ਤਾਂ ਜੀ ਬਾਹਰਲੀਆਂ ਚੀਜ਼ਾਂ ਦਾ ਕਹਿਣਾ ਚਾਹੁੰਦਾ ਵੀ ਬਾਹਰਲੀਆਂ ਚੀਜ਼ਾਂ ਵੀ ਉਹਨੂੰ ਕੀ ਕਹਿੰਦੇ ਆ, ਖਾਣੀਆਂ ਤਾਂ ਚਾਹੀਦੀਆਂ ਨਹੀਂ ਹੈਗੀਆਂ, ਪਰ ਹੁਣ ਅੱਜ ਕੱਲ੍ਹ ਚੱਲਦਾ ਹੀ ਇੱਦਾਂ ਪਿਆ ਆ ਵੀ ਹੁਣ ਦੇਖੋ ਸਬਜ਼ੀ ਵੀ ਕਿਹੜਾ ਹੁਣ ਚੱਜ ਦੀ ਆ ਰਹੀ ਆ, ਉਹ 'ਤੇ ਵੀ ਸਪਰੇਆਂ ਮਾਰਦੇ ਪਏ ਆ।
ਹੂੰ ਜੀ। ਹੂੰ
ਠੀਕ ਆ ਜੀ।
ਹਾਂਜੀ, ਬਿਲਕੁਲ।
ਹਾਂ, ਸਬਜ਼ੀ ਹੋ ਗਈ, ਜੇ ਆਪਾਂ ਫਲ ਦੀ ਗੱਲ ਕਰੀਏ, ਫਲ ਫਰੂਟ ਦੀ ਗੱਲ ਕਰੀਏ, ਉਹ ਵੀ ਸਹੀ ਨਹੀਂ ਆ ਰਹੇ ਹੈਗੇ।
ਹੂੰ ਹੂੰ
ਉਹ ਵੀ ਉਹ ਵੀ ਪਤਾ ਨਹੀਂ ਟੀਕੇ ਲਾਈ ਜਾਂਦੇ, ਪਤਾ ਨਹੀਂ ਸਪਰੇਆਂ ਮਾਰੀ ਜਾਂਦੇ ਆ। ਹੁਣ ਤੁਸੀਂ ਮੇਰੇ ਤੇ ਹੀ ਲਾ ਲਓ, ਆਪਾਂ ਕਿਸੇ ਨੂੰ ਕੀ ਕਹਿਣਾ, ਮੇਰੇ ਤੇ ਹੀ ਲਾ ਲਓ ਤੁਸੀਂ, ਮੈਂ ਆਪਣੀ ਓ ਗੱਲ ਕਰਦਾ, ਆਪਾਂ ਬਾਹਰ ਕਿਸੇ ਦੀ ਗੱਲ ਨਹੀਂ ਕਰਨੀ।
ਹਾਂਜੀ। ਹੂੰ
ਸਬਜ਼ੀ ਖਾਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ, ਘੀਆ ਕੋਈ ਇੱਦਾਂ ਦੀਆਂ ਸਬਜ਼ੀਆਂ ਖਾਣ ਨੂੰ ਦਿਲ ਹੀ ਨਹੀਂ ਕਰਦਾ, ਬਾਹਰ ਬਾਹਰਲੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ।
ਜੀ।
ਤੇ ਹੁਣ ਕਿਉਂਕਿ ਟੈਲੈਂਟ ਹੀ ਇਸ ਤਰ੍ਹਾਂ ਬਣ ਗਿਆ ਆ, ਸਰੀਰ ਹੀ ਇੱਦਾਂ ਦਾ ਬਣ ਗਿਆ ਆ, ਆਪਾਂ ਹੁਣ ਇਹਦੇ ਵਿੱਚ ਕੀ ਕਰ ਸਕਦੇ ਹਾਂ?
ਹੂੰ
ਵੀ ਇਹ ਸਰਕਾਰ ਨੂੰ ਵੀ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਭਾਈ ਵੀ ਚੱਲ ਖਾਦਾਂ ਤੱਕ ਤਾਂ ਠੀਕ ਆ, ਜਿਹੜੀਆਂ ਸਪਰੇਆਂ ਮਾਰ ਰਹੀਆਂ ਇਹ ਵੀ ਸਰੀਰ ਦੇ ਨਾਲ ਇਹ ਜਾਨਲੇਵਾ ਹਮਲਾ ਆ।
ਬਿਲਕੁਲ। ਹੂੰ ਜੀ।
ਜੇ ਆਪਾਂ ਜੇ ਆਪਾਂ ਸੋਚੀਏ ਤਾਂ ਅੱਜ ਕੱਲ੍ਹ ਤੁਸੀਂ ਕੋਈ ਵੀ ਚੀਜ਼ ਸਬਜ਼ੀ ਖਾ ਕੇ ਦੇਖ ਲਓ, ਕੋਈ ਚੱਜ ਦੀ ਕੋਈ ਸਬਜ਼ੀ ਨਹੀਂ ਹੈਗੀ, ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਦੱਸੋ ਕਿਹੜੀ ਸਬਜ਼ੀ ਖਾਈਏ।
ਹੂੰ ਜੀ। ਬਿਲਕੁਲ ਬਿਲਕੁਲ। ਤੇ ਇੱਥੇ ਜਿਹੜੇ ਲੋਕ ਸਟਰੀਟ ਫੂਡ ਖਾਂਦੇ ਨੇ ਜਾਂ ਬਾਹਰ ਦਾ ਖਾਣਾ ਖਾਂਦੇ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ ਸਰ?
ਹਾਂ ਹਾਂਜੀ, ਉਹ ਤਾਂ ਸਿਰਫ ਇਹ ਬਾਹਰਲੀ ਬਾਹਰਲੀਆਂ ਚੀਜ਼ਾਂ ਤਾਂ ਇਹ ਤਾਂ ਇਹ ਤਾਂ ਬਣੀਆਂ ਹੋਈਆਂ ਸੀਗੀਆਂ ਵੀ ਉਹਨੂੰ ਕਹਿੰਦੇ ਵੀ ਚੱਲ ਕਦੀ ਕਦਾਈ ਜਿੱਦਾਂ ਫੰਕਸ਼ਨ ਤੇ ਬੰਦਾ ਖਾ ਲੈਂਦਾ ਜਾਂ ਕਿਤੇ ਇੰਜੋਇਮੈਂਟ ਕਰ ਲੈਂਦਾ।
ਹੂੰ ਹਾਂਜੀ।
ਕੁਰਕੁਰੇ ਆ, ਉਹ ਵੀ ਪਲਾਸਟਿਕ ਦੇ ਬਣੇ ਹੋਏ ਕੁਰਕੁਰੇ ਜਿਹਨੂੰ ਆਪਾਂ ਕਹਿੰਦੇ ਆ।
ਹੂੰ
ਤੇ ਐਕਸਪੈਰੀਮੈਂਟ ਉਦਣ ਕੀਤਾ ਸੀ, ਕੁਰਕੁਰੇ ਨੂੰ ਤੁਸੀਂ ਇਹ ਨਾ ਮਾਚਿਸ ਦੀ ਤੀਲੀ ਨਾਲ ਅੱਗ ਲਾ ਕੇ ਦੇ ਲਓ, ਉਹਨੇ ਪਿਘਲ ਜਾਣਾ ਮਿੰਟ ਤੋਂ ਪਹਿਲੇ। ਇਹ ਸਿਰਫ ਟੂਰਿਸਟ ਬੰਦਿਆਂ ਵਾਸਤੇ ਸੀਗਾ ਵੀ ਚੱਲ ਕਿਤੇ ਕਦਾਈ ਜਿੱਦਾਂ ਗੈਸਟ ਆ ਗਏ, ਚੱਲ ਠੀਕ ਆ ਘਰੇ ਬਣਾ ਲਏ, ਪਰ ਲੇਕਿਨ ਖਾਣੇ ਨਹੀਂ ਚਾਹੀਦੇ।
ਜੀ। ਹੂੰ
ਪਰ ਜੇ ਆਪਾਂ ਸਬਜ਼ੀ ਦੀ ਆਪਾਂ ਗੱਲ ਕਰੀਏ ਵੀ ਸਬਜ਼ੀਆਂ ਵੀ ਸਹੀ ਨਹੀਂ ਹੁੰਦੀਆਂ, ਉਹਦੇ ਨਾਲ ਵੀ ਕਈ ਬਿਮਾਰੀਆਂ ਨਿਕਲਦੀਆਂ, ਵੀ ਖਾਈਏ ਤੇ ਕੀ ਖਾਈਏ, ਤੁਸੀਂ ਆਪ ਦੱਸੋ।
ਹੂੰ ਬਿਲਕੁਲ ਜੀ, ਬਿਲਕੁਲ। ਇੱਥੇ ਹਾਲਾਂਕਿ ਸਰਕਾਰਾਂ ਨੂੰ ਵੀ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ।
ਸਪਰੇਅ ਨਹੀਂ ਮਾਰਨੀ ਚਾਹੀਦੀ, ਸਪਰੇਅ ਨਹੀਂ ਮਾਰਨੀ ਚਾਹੀਦੀ ਹੈ ਕਿ ਖਾਦਾਂ ਤੱਕ ਠੀਕ ਆ, ਸਪਰੇਆਂ ਦੇ ਨਾਲ ਵੀ ਹਾਰਟ ਦੀ ਪ੍ਰੋਬਲਮ ਹੁੰਦੀ ਆ, ਕੈਂਸਰ ਵੱਧਦੀ ਆ, ਸਬਜ਼ੀਆਂ ਕਿਹੜਾ ਸਹੀ ਹੁੰਦੀਆਂ ਆ।
ਹੂੰ ਜੀ। ਹੂੰ ਜੀ। ਤੇ ਕਿਤੇ ਨਾ ਕਿਤੇ ਦੇਖੋ, ਕਿਤੇ ਨਾ ਕਿਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਖਰਾਬ ਸਬਜ਼ੀਆਂ ਦਾ ਕਈ ਵਾਰ ਇਸਤੇਮਾਲ ਜਿਹੜਾ ਸਟਰੀਟ ਫੂਡ ਬਣ ਰਿਹਾ ਹੁੰਦਾ ਉਹਨਾਂ ਦੇ ਵਿੱਚ ਵੀ ਕੀਤਾ ਜਾਂਦਾ ਹੈ, ਤੇ ਇਹ ਚੀਜ਼ਾਂ ਆਪਾਂ ਨੂੰ ਪਤਾ ਹੀ ਨਹੀਂ ਲੱਗ ਪਾਉਂਦੀਆਂ।
ਤੁਸੀਂ ਤੁਸੀਂ ਬਸ ਇਹੀ ਗੱਲ ਕਰਦੇ, ਪਰ ਪਤਾ ਲੱਗਦਾ ਹੀ ਨਹੀਂ ਹੈ ਕਿ ਆਪਾਂ ਬਰਗਰਾਂ ਨੂੰ, ਬਾਹਰਲੀਆਂ ਚੀਜ਼ਾਂ ਨੂੰ ਆਪਾਂ ਕਹੀ ਜਾਂਦੇ ਹਾਂ, ਬਾਹਰਲੀਆਂ ਚੀਜ਼ਾਂ ਨੂੰ, ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ, ਉਹ ਤਾਂ ਸਿਰਫ ਬਾਹਰਲੀਆਂ ਚੀਜ਼ਾਂ ਕਦੀ ਕਦਾਈ ਖਾਣੀਆਂ ਚਾਹੀਦੀਆਂ, ਜਿੱਦਾਂ ਕੋਈ ਗੈਸਟ ਆ ਜਾਵੇ ਜਾਂ ਕਿਤੇ ਉਹ ਘਰ ਦੇ ਮਹਿਮਾਨ ਆ ਗਏ ਜਾਂ ਕਿਤੇ ਚੱਲ ਗਏ ਤਾਂ ਹੁੰਦਾ ਆ।
ਹੂੰ ਹੂੰ
ਜੇ ਆਪਾਂ ਸਬਜ਼ੀਆਂ ਦੇ ਵੀ ਕਹੀਏ, ਸਬਜ਼ੀਆਂ ਬਿਲਕੁਲ ਸਹੀ ਨਹੀਂ ਆ ਰਹੀਆਂ।
ਜੀ ਜੀ ਬਿਲਕੁਲ। ਹਾਂਜੀ ਸੰਜੀਵ ਸ਼ਰਮਾ ਜੀ, ਇੱਥੇ ਤੁਸੀਂ ਕੁਝ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਜੇ ਆਪਾਂ ਫਲ ਫਰੂਟ ਦੀ ਵੀ ਗੱਲ ਕਰਦੇ ਹਾਂ, ਸਬਜ਼ੀਆਂ ਦੀ ਵੀ ਗੱਲ ਕਰਦੇ ਹਾਂ, ਤਾਂ ਅੱਜ ਕੱਲ੍ਹ ਦੀਆਂ ਅਜਿਹੀਆਂ ਸਪਰੇਆਂ ਆ ਗਈਆਂ ਜਾਂ ਇੱਦਾਂ ਦੇ ਇੰਜੈਕਸ਼ਨ ਆ ਗਏ ਵੀ ਜਿਹੜੀ ਅੱਜ ਜੇ ਅਸੀਂ ਸ਼ਾਮ ਨੂੰ ਕੋਈ ਚੀਜ਼ ਛੋਟੀ ਜਿਹੀ ਦੇਖਦੇ ਹਾਂ ਤਾਂ ਇੰਜੈਕਸ਼ਨ ਲਾਇਆ, ਰਾਤੋਂ ਰਾਤ ਵੱਡੀ ਹੋ ਜਾਂਦੀ ਹੈ।
ਹੂੰ ਜੀ। ਹੂੰ
ਕਿੱਦਾਂ ਦੇ ਬੀਜ ਆ ਗਏ ਸਾਨੂੰ ਸਮਝ ਨਹੀਂ ਆਉਂਦੀ, ਕਿੱਦਾਂ ਦਾ ਅਸੀਂ ਖਾ ਰਹੇ ਹਾਂ। ਜੇ ਅਸੀਂ ਘਰਾਂ ਚੋਂ ਵੀ ਹਾਈਬ੍ਰਿਡ ਅਸੀਂ ਸਬਜ਼ੀਆਂ ਲਗਾਈਆਂ ਹੋਣ, ਜੇ ਮੈਂ ਆਪਣੀ ਗੱਲ ਕਰਾਂ, ਜਿਹੜੇ ਡਿਪਾਰਟਮੈਂਟ 'ਚ ਮੈਡਮ ਅਸੀਂ ਕੰਮ ਕਰਦੇ ਹਾਂ, ਉੱਥੇ ਸਾਡੇ ਮੁੰਡਿਆਂ ਨੇ ਸਬਜ਼ੀਆਂ ਲਗਾਈਆਂ ਹੋਈਆਂ, ਲੇਕਿਨ ਕਿਤੇ ਨਾ ਕਿਤੇ ਕਿਸੇ ਸੁੰਡੀ ਲੱਗ ਗਈ, ਕਿਤੇ ਤੇ ਕੁਛ ਹੋ ਗਿਆ, ਉਹਦੇ ਵਾਸਤੇ ਦਵਾਈ ਵੀ ਪਾਉਣੀ ਪੈਂਦੀ, ਸਪਰੇਅ ਵੀ ਕਰਨੀ ਪੈਂਦੀ।
ਹੂੰ ਜੀ। ਹੂੰ
ਲੇਕਿਨ ਬੀਜ ਕਿੱਦਾਂ ਦੇ ਆ ਰਹੇ ਆ ਜਾਂ ਕਿੱਦਾਂ ਦਾ ਸਾਨੂੰ ਮਿਲ ਰਿਹਾ, ਇਹਨਾਂ ਚੀਜ਼ਾਂ ਤੇ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਵੀ ਜਿਹੜੇ ਬੀਜ ਹੁੰਦੇ ਆ ਕਿਤੇ ਨਾ ਕਿਤੇ ਉਹਨਾਂ ਦਾ ਧਿਆਨ ਰੱਖਿਆ ਜਾਵੇ।
ਬਿਲਕੁਲ ਬਿਲਕੁਲ, ਇਹਨਾਂ ਖਾਦ ਪਦਾਰਥਾਂ ਦੇ ਉੱਤੇ ਵੀ ਸਰਕਾਰਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਤੇ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ, ਜਿੱਦਾਂ ਕਿ ਲੋਕ ਅੱਜਕੱਲ੍ਹ ਬਾਹਰ ਦਾ ਖਾਣਾ ਜ਼ਿਆਦਾ ਪ੍ਰੈਫਰ ਕਰਦੇ ਨੇ, ਇੱਥੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਦੇਖੋ, ਮੈਂ ਤਾਂ ਵਾਰ-ਵਾਰ ਇੱਕੇ ਅਪੀਲ ਕਰਦਾ ਹੁੰਦਾ ਵੀ ਦੇਖੋ, ਮਜਬੂਰੀ 'ਚ ਜੇ ਤੁਸੀਂ ਖਾਣਾ ਹੈ, ਦੇਖੋ ਮਜਬੂਰੀ 'ਚ ਖਾਣਾ ਪੈਂਦਾ, ਸੋਚ ਸਮਝ ਕੇ ਖਾਓ, ਦੇਖੋ ਦੇਖਭਾਲ ਕੇ ਖਾਓ ਆਪਣਾ, ਬੜੇ ਆਰਾਮ ਦੇ ਪਿਆਰ ਦੇ ਨਾਲ ਆਪਾਂ ਨੇ ਪੈਸੇ ਵੀ ਲਾਉਣੇ, ਆਪਾਂ ਸਿਹਤ ਦੇ ਨਾਲ ਖਿਲਵਾੜ ਵੀ ਨਾ ਹੋਵੇ, ਇੱਦਾਂ ਦੀ ਥਾਂ ਤੋਂ ਖਾਣਾ ਖਾਓ ਜਿੱਥੇ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਵੀ ਠੀਕ ਬਣਿਆ ਵਾ ਹੋਊਗਾ।
ਹੂੰ ਜੀ। ਹੂੰ
ਚਲੋ ਅੱਖ ਤੋਂ ਉਹਲੇ ਬਣਿਆ ਵਾ ਹੁੰਦਾ ਠੀਕ ਤਾਂ ਕਿਤੇ ਨਹੀਂ ਹੁੰਦਾ ਸਾਨੂੰ ਲੱਗਦਾ, ਲੇਕਿਨ ਇਹ ਵੀ ਹੁੰਦਾ ਸਾਨੂੰ ਵੀ ਵਧੀਆ ਬਣਿਆ ਵਾ, ਚਟਪਟਾ ਬਣਿਆ ਵਾ। ਲੇਕਿਨ ਜ਼ਿਆਦਾਤਰ ਗੁਰੇਜ਼ ਕਰੋ, ਜਿਹਦਾ ਸਰਦਾ ਘਰ ਦਾ ਖਾਣਾ ਖਾਓ, ਜਿਹਦਾ ਸਰਦਾ ਉਹ ਆਪਣਾ ਆਪ ਚੀਜ਼ ਬਣਾ ਕੇ ਖਾਓ।
ਜੀ। ਹੂੰ
ਜਿਨ੍ਹਾਂ ਕੋਲ ਸਮਾਨ ਹੈ ਜਾਂ ਦੁੱਧ ਹੈ, ਜਿਹੜੀਆਂ ਚੀਜ਼ਾਂ ਦੁੱਧ ਤੋਂ ਤਿਆਰ ਹੁੰਦੀਆਂ, ਈਵਨ ਮਠਿਆਈਆਂ ਵੀ ਤਿਆਰ ਹੁੰਦੀਆਂ ਜਾਂ ਕੁਛ ਹੋਰ ਵੀ ਤਿਆਰ ਹੁੰਦਾ, ਉਹ ਵੀ ਤੁਸੀਂ ਆਪਣਾ ਘਰ ਤਿਆਰ ਕਰਕੇ ਖਾ ਸਕਦੇ ਹੋ ਅਗਰ ਤੁਸੀਂ ਮਿਹਨਤ ਕਰੋ ਤਾਂ।
ਹੂੰ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਤੇ ਜਿਹੜੇ ਲੋਕ ਇੱਥੇ ਸਟਰੀਟ ਫੂਡ ਦਾ ਕੰਮ ਕਰਦੇ ਨੇ, ਜੋ ਕਿ ਖਾਣਾ ਬਣਾਉਂਦੇ ਨੇ ਜਾਂ ਫਿਰ ਅਜਿਹੇ fast food ਬਣਾਉਂਦੇ ਨੇ, ਕੀ ਲੱਗਦਾ ਕਿ ਉਹਨਾਂ ਲੋਕਾਂ ਨੂੰ ਵੀ ਦੂਸਰੇ ਲੋਕਾਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਜਿਹੜਾ ਕਿਤੇ ਨਾ ਕਿਤੇ ਜੇਕਰ ਕੋਈ ਖਾਣਾ ਜਾਂ ਕੁਝ ਵੀ ਬਣਾ ਰਿਹਾ ਤਾਂ ਉਹਨਾਂ ਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਮੈਡਮ, ਰੱਖਣਾ ਚਾਹੀਦਾ, ਲੇਕਿਨ ਕਿੰਨਾ ਕੁ ਰੱਖ ਹੁੰਦਾ ਉਹ ਸਾਡੇ ਸਾਹਮਣੇ ਹੈ ਜੀ।
ਹੂੰ ਜੀ।
ਅਗਰ ਉਹਨਾਂ ਗੱਲਾਂ ਦਾ ਧਿਆਨ ਰੱਖਿਆ ਵਾ ਹੁੰਦਾ ਤਾਂ ਇਹਨਾਂ ਖਾਣ ਪੀਣ ਦੀਆਂ ਚੀਜ਼ਾਂ 'ਚੋਂ ਚੀਜ਼ਾਂ ਨਾ ਨਿਕਲਣ ਜੀ, ਕੀੜੇ ਮਕੌੜੇ ਨਾ ਨਿਕਲਣ ਜੀ, ਜ਼ਹਿਰ ਜ਼ਹਿਰੀਲੀਆਂ ਸਾਨੂੰ ਖਾਣੇ ਪੀਣ ਦੀਆਂ ਚੀਜ਼ਾਂ ਨਾ ਮਿਲਣ ਜੀ।
ਹੂੰ ਹਾਂਜੀ। ਹੂੰ ਬਿਲਕੁਲ।
ਹਾਂ, ਕਿਤੇ ਹੋ ਜਾਂਦਾ ਵੀ ਅਚਾਨਚੱਕ ਇੱਦਾਂ ਦੀ ਚੀਜ਼ ਹੋ ਜਾਂਦੀ ਹੈ ਵੀ ਕੋਈ ਇੱਦਾਂ ਦਾ ਕੀੜਾ ਮਕੌੜਾ ਆ ਕੇ ਖਾਣ ਪੀਣ ਦੀ ਚੀਜ਼ 'ਚ ਗਿਰ ਜਾਂਦਾ, ਅਚਨਚੇਤ ਹੋ ਜਾਂਦਾ, ਅਲੱਗ ਗੱਲ ਹੈ।
ਹੂੰ
ਲੇਕਿਨ ਜਿਹੜੀਆਂ ਕਿਤੇ ਨਾ ਕਿਤੇ ਐਵਰੇਜ ਦੇ ਹਿਸਾਬ ਨਾਲ ਸਾਲ ਦੀ ਐਵਰੇਜ ਲਾ ਕੇ ਦੇਖੋਗੇ ਤਾਂ ਫਿਰ ਕਿਤੇ ਨਾ ਕਿਤੇ ਅਣਗਹਿਲੀਆਂ ਜਿਹਾ ਆਉਂਦਾ ਜੀ ਉਹ।
ਜੀ। ਹੂੰ ਹਾਂਜੀ ਹਾਂਜੀ ਬਿਲਕੁਲ। ਇੱਥੇ ਇੱਕ ਆਪਣੇ ਨਾਲ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਜੀ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਆਪਾਂ ਇੱਥੇ ਗੱਲ ਕਰ ਰਹੇ ਹਾਂ ਖਾਣ ਪਾਨ ਦੀ, ਤੇ ਜਿਹੜੇ ਲੋਕ ਬਾਹਰੀ ਖਾਣਾ ਖਾਂਦੇ ਨੇ ਉਹਨਾਂ ਦੇ ਲਈ ਵੱਡੀ ਇੱਥੇ ਖਬਰ ਵੀ ਆਈ ਹੈ ਨਿਕਲ ਕੇ, ਜਿੱਥੇ ਕਿ ਇੱਕ ਬਿਰਿਆਨੀ ਦੇ ਵਿੱਚ ਵੀ ਜਿਹੜੇ ਕੀੜੇ ਮਕੌੜੇ ਨੇ ਉਹ ਦੇਖੇ ਗਏ ਨੇ।
ਦੇਖੋ ਜੀ, ਜਿਹੜੇ ਕੀੜੇ ਮਕੌੜੇ ਦੇਖੇ ਗਏ ਨੇ, ਜੇ ਤੁਸੀਂ ਬਿਰਿਆਨੀ ਬਣਦੀ ਦੇਖੋ ਤੁਸੀਂ ਖਾ ਨਹੀਂ ਸਕਦੇ।
ਹੂੰ
ਇਹੋ ਜਿਹੇ ਵੀ ਹੋਟਲਾਂ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ, ਪਰ ਇੱਕ ਕਿਸੇ ਵੀ ਤਕੜੇ ਤੋਂ ਤਕੜੇ ਹੋਟਲ ਦਾ ਨਾਮ ਚੱਲਦਾ, ਜੇ ਅੰਦਰ ਜਾ ਕੇ ਦੇਖੋ, ਪਰ ਤੁਸੀਂ ਕਦੇ ਜ਼ਿੰਦਗੀ 'ਚ ਬਿਰਿਆਨੀ ਨਹੀਂ ਖਾਓਗੇ।
ਜੀ। ਹੂੰ।
ਪਰ ਇਹੀ ਚੀਜ਼ਾਂ ਕਹਿੰਦੇ ਆ ਵੀ ਸਾਦਾ ਖਾਓ, ਸਾਦਾ ਪਹਿਨੋ, ਸਦਾ ਸੁੱਖ ਪਾਓ।
ਜੀ।
ਜਿਹੜੇ ਲੋਕ ਸਵਾਦਾ ਸਵਾਦ ਖਾਂਦੇ ਨੇ ਕਿ ਟੈਸਟ ਦੇਖਦੇ ਨੇ, ਉਹ ਸਦਾ ਹੀ ਦੁੱਖ ਪਾਉਣਗੇ।
ਹੂੰ। ਬਿਲਕੁਲ।
ਤੇ ਹੁਣ ਇੰਨਾ ਵੀ ਹੈਗਾ, ਤੁਸੀਂ ਆਪਣੇ ਬੱਚਿਆਂ ਨੂੰ ਦੇਖ ਲਓ, ਆਪਾਂ ਸ਼ਹਿਰੋਂ ਆਉਂਦੇ ਹਾਂ, ਕੋਈ ਕੁਲਚੇ ਲੈ ਆਉਂਦਾ, ਕੋਈ ਮੈਗੀ ਲਿਆਉਂਦਾ, ਕੋਈ ਬਰਗਰ ਲਿਆਉਂਦਾ।
ਹੂੰ। ਜੀ।
ਇਹ ਬਿਮਾਰੀ ਦੇ ਘਰ ਨੇ। ਜਿੰਨਾ ਸਿੰਪਲ ਖਾਵੋਗੇ ਉਨੀ ਵਧੀਆ ਰਹੋਗੇ। ਤੁਸੀਂ ਦੇਖੋ, ਹੁਣ ਆਪਾਂ ਇੱਕ ਵਿਆਹ ਦੇ ਵਿੱਚ ਜਾਂਦੇ ਹਾਂ,
ਹੂੰ। ਜੀ।
ਵਿਆਹ ਦੇ ਵਿੱਚ ਜਾਂਦੇ ਹਾਂ, ਵਿਆਹ ਵਾਲੇ ਗੁੱਡੀ ਵਾਲੇ ਘਰ ਜਿਹੜੇ, ਮੈਂ ਪਿੰਡਾਂ ਦੀ ਗੱਲ ਕਰਦਾ, ਸ਼ਹਿਰਾਂ 'ਚ ਤਾਂ ਘੰਟਿਆਂ 'ਚ ਬਣਦੇ ਨੇ, ਪਿੰਡਾਂ ਦੇ ਵਿੱਚ ਹਫ਼ਤਾ ਹਫ਼ਤਾ ਵਿਆਹ ਦੇ ਕੁੜੀ ਦੇ ਵਿਆਹ ਦੀਆਂ ਇੰਨੀਆਂ ਆਈਟਮਾਂ ਬਣਾਉਂਦੇ ਨੇ,
ਹੂੰ। ਹੂੰ।
ਅੱਠ ਦਿਨ ਲੱਗ ਜਾਂਦੇ ਨੇ। ਉੱਥੇ ਦੋ ਘੰਟਿਆਂ ਦੇ ਵਿੱਚ ਪੱਤੇ ਝਾੜ ਕੇ ਤੁਰੇ ਆਉਂਦੇ ਨੇ।
ਜੀ।
ਜਿਹੜੇ ਗਰੀਬ ਬੰਦੇ ਨੇ ਉਹਨਾਂ ਨੂੰ ਤਾਂ ਖਾਣਾ ਨਸੀਬ ਹੀ ਨਹੀਂ ਹੁੰਦਾ ਜਾਂ ਦੇਖਣ ਵਾਸਤੇ।
ਹੂੰ।
ਜਿਹੜੇ ਲੋਕ ਲੋੜ ਤੋਂ ਵੱਧ ਦੋ ਪੀਸ ਧਰਨੇ ਨੇ, ਚਾਰ ਧਰ ਲੈਣਗੇ, ਅੱਧਾ ਪੇਸਟ ਕੱਢੀ ਜਾਣਗੇ।
ਹੂੰ। ਜੀ। ਹੂੰ।
ਅਸੀਂ ਅਸੀਂ ਇਹ ਚੀਜ਼ਾਂ ਜਦੋਂ ਬੇਵਰਤੀਆਂ ਖਾਂਦੇ ਨੇ, ਦੂਸਰੇ ਦਿਨ ਜਦੋਂ ਤੇਜ਼ਾਬ ਵੱਧ ਜਾਂਦਾ, ਜਿਹੜੀ ਮਸ਼ੀਨਰੀ ਆਪਣੀ ਚਾਰ ਘੰਟਿਆਂ ਦੇ ਵਿੱਚ ਉਹਨੂੰ ਯੂਜ਼ ਕਰਦੀ ਅੰਦਰ ਵਾ ਜਾਣ ਵਾਸਤੇ, ਹਾਜ਼ਮ ਵਾਸਤੇ।
ਬਿਲਕੁਲ ਜੀ, ਬਿਲਕੁਲ।
ਉਹ ਫਿਰ ਆਪਾਂ ਸਵੇਰ ਵੇਲੇ ਤੜਕੇ ਨੂੰ ਜਾਂਦੇ ਹਾਂ ਡਾਕਟਰ ਲਵੇ, ਡਾਕਟਰ ਕਹਿੰਦਾ ਹਾਂ ਵੀ ਭਾਈ ਭੋਗ ਤੋਂ ਆਇਆ ਜਾਂ ਵਿਆਹ ਚੋਂ ਆਇਆ, ਫਿਰ ਤੇਜ਼ਾਬ ਦੇ ਕੈਪਸੂਲ ਚੱਕ ਚੱਕ ਦੇਈ ਜਾਂਦਾ, ਸ਼ੂਗਰ ਵੱਧ ਗਿਆ, ਸ਼ੂਗਰ ਵੀ ਇੱਕ ਪਾਸੇ ਵੱਧ ਜਾਂਦਾ।
ਹੂੰ। ਹੂੰ।
ਇਹ ਚੀਜ਼ਾਂ ਨੂੰ ਦੇਖ ਕੇ ਜਿਹਨੇ ਆਪਾਂ ਸਵਾਦੀ ਖਾਣੇ ਖਾਂਦੇ ਹਾਂ, ਉਨੀ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਨੂੰ ਜ਼ਿਆਦਾ ਸੱਦਾ ਦੇ ਰਹੇ ਹਾਂ।
ਬਿਲਕੁਲ, ਬਿਲਕੁਲ। ਹਾਂਜੀ, ਇੱਥੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਮਾਲਵਿੰਦਰ ਜੀ, ਜਿਹੜੇ ਲੋਕ ਬਾਹਰ ਦਾ ਖਾਣਾ ਖਾਂਦੇ ਨੇ ਉਹਨਾਂ ਨੂੰ ਕਿੰਨਾ ਕੁ ਅਲਰਟ ਇੱਥੇ ਹੋਣਾ ਚਾਹੀਦਾ ਹੈ?
ਦੇਖੋ ਜੀ, ਕਿੰਨਾ ਵੀ ਖਾ ਲਓ, ਮੈਂ ਤਾਂ ਕਹਿਣਾ ਘਰੇ ਜੇ ਆਪਾਂ ਬਾਹਰੇ ਇੱਕ ਟਾਈਮ ਕਦੇ ਮਜਬੂਰੀ ਹੋਈ ਨਾ ਖਾਣਾ ਪੈ ਜਾਂਦਾ, ਜਿੰਨਾ ਖਾਣਾ ਆਪਦੇ ਘਰ ਦਾ ਖਾ ਲਓਗੇ, ਆਪਦੇ ਹੱਥੀਂ ਮਿਹਨਤ ਬਣਿਆ ਹੋਊ, ਉਹਦਾ ਸਵਾਦ ਹੀ ਵੱਖਰਾ ਹੋਊਗਾ।
ਹੂੰ। ਜੀ। ਹੂੰ। ਬਿਲਕੁਲ।
ਤੇ ਜਿੰਨਾ ਆਪਾਂ ਪਰੋਸਟੀ ਬਾਹਰੋਂ ਖਾਵਾਂਗੇ, ਉਨੇ ਹੀ ਕਦੇ ਵਾਸਤੇ ਬਿਮਾਰ ਹੋਵਾਂਗੇ।
ਹੂੰ।
ਕੋਈ ਬੇਹਾ ਹੁੰਦਾ, ਕੋਈ ਤਾਜ਼ਾ ਹੁੰਦਾ, ਤੜਕੇ ਲਾ ਲਾ ਦੇਈ ਜਾਂਦੇ ਨੇ, ਪਰ ਉਹਨਾਂ ਨੇ ਤਾਂ ਪੈਸੇ ਬਟੋਰਨੇ ਨੇ, ਤੁਹਾਡੀ ਸਿਹਤ ਦਾ ਕੋਈ ਖਿਆਲ ਨਹੀਂ ਹੈਗਾ ਉਹਨਾਂ ਦਾ।
ਜੀ। ਹਾਂਜੀ।
ਮੈਂ ਤਾਂ ਇਹੀ ਕਹਿਣਾ ਵੀ ਜਾਂਦਾ ਜਾਂਦਾ ਵੀ ਜਿੰਨੇ ਵੀ ਤੁਹਾਡੇ ਦਰਸ਼ਕ ਲਾਈਵ ਤੇ ਪ੍ਰੋਗਰਾਮ ਦੇਖਦੇ ਨੇ, ਮੈਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਭਾਈ ਆਪਦੇ ਬੱਚਿਆਂ ਨੂੰ ਆਪ ਸਾਦਾ ਖਾਣਾ ਖਾਓ।
ਹੂੰ।
ਜਿੰਨਾ ਸਾਦਾ ਖਾਣਾ ਖਾਓਗੇ ਉਨੇ ਵਧੀਆ ਰਹੋਗੇ, ਜਿੰਨਾ ਤੁਸੀਂ ਬਾਹਰਲੇ ਖਾਣੇ ਖਾਓਗੇ ਉਨੇ ਬਿਮਾਰ ਜ਼ਿਆਦਾ ਹੋਵੋਗੇ।
ਬਿਲਕੁਲ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਕੀ ਕ- ਕਹਿਣਾ ਚਾਹੋਗੇ ਇੱਥੇ ਦਰਸ਼ਕਾਂ ਨੂੰ?
ਹਾਂ, ਬਿਲਕੁਲ ਬਿਲਕੁਲ, ਦੇਖੋ ਮੈਂ ਮਾਲਵਿੰਦਰ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਹੂੰ।
ਦੇਖੋ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਤੁਸੀਂ ਗੁਰੇਜ਼ ਕਰੋ, ਵੱਧ ਤੋਂ ਵੱਧ ਆਪਣੀ ਮਿਹਨਤ ਕਰਕੇ ਖਾਣਾ ਸਿੱਖੋ, ਆਪਣਾ ਘਰ ਬਣਾ ਕੇ ਖਾਣਾ ਸਿੱਖੋ।
ਜੀ। ਹੂੰ।
ਹਾਂ ਠੀਕ ਹੈ, ਮਜਬੂਰੀਆਂ ਹੁੰਦੀਆਂ, ਜਿਨ੍ਹਾਂ ਲੋਕਾਂ ਨੇ ਹੋਟਲ ਢਾਬੇ ਖੋਲ੍ਹੇ ਆ ਉਹਨਾਂ ਨੇ ਆਪਣੇ ਪੇਟ ਵਾਸਤੇ ਖੋਲ੍ਹੇ, ਅਸੀਂ ਇਹ ਨਹੀਂ ਕਹਿੰਦੇ ਵੀ ਕਿਉਂ ਖੋਲ੍ਹੇ ਆ ਜਾਂ ਕਿਉਂ ਦੇ ਰਹੇ ਆ ਜਾਂ ਕਿਉਂ ਖਾ ਰਹੇ ਆ ਜੀ ਅਸੀਂ, ਲੇਕਿਨ ਸਫਾਈ ਦਾ ਧਿਆਨ ਰੱਖਣਾ, ਚੰਗੀ ਕੁਆਲਿਟੀ ਦਾ ਸਮਾਨ ਪਾਉਣਾ ਲਿਆ ਕੇ, ਕਿਉਂਕਿ ਮੈਂ ਦੁਬਾਰੇ ਫਿਰ ਰਿਪੀਟ ਕਰੂੰਗਾ, ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਜ਼ਿਆਦਾਤਰ ਉਹਨਾਂ 'ਚੋਂ ਫਰੈਸ਼ ਚੀਜ਼ਾਂ ਪੈਂਦੀਆਂ ਹੁੰਦੀਆਂ, ਰੋਜ਼ ਦੀ ਰੋਜ਼ ਵਾਲੀ ਚੀਜ਼ਾਂ ਪੈਂਦੀਆਂ ਹੁੰਦੀਆਂ।
ਜੀ। ਹੂੰ। ਜੀ। ਹੂੰ
ਕਿਤੇ ਨਾ ਕਿਤੇ ਬਾਸੀ ਚੀਜ਼ਾਂ ਪਾ ਕੇ ਦੋ ਚਾਰ ਦਿਨ ਦੀਆਂ ਲੱਗੀਆਂ ਹੋਈਆਂ ਚੀਜ਼ਾਂ, ਟਮਾਟਰ, ਆਲੂ, ਪਿਆਜ਼, ਇੱਦਾਂ ਦਾ ਜਿਹੜਾ ਸਿਸਟਮ ਹੁੰਦਾ ਤੇ ਕਿਤੇ ਨਾ ਕਿਤੇ ਉਹਨੂੰ ਤੁਸੀਂ ਕੁਆਲਿਟੀ 'ਚ ਰੱਖ ਕੇ ਚੱਲੂਗੇ ਤਾਂ ਲੋਕ ਬਿਮਾਰ ਵੀ ਨਹੀਂ ਹੋਣਗੇ ਤੇ ਤੁਹਾਡਾ ਸਮਾਨ ਵੀ ਜਿਹੜਾ ਠੀਕ ਰਹੂਗਾ ਤੇ ਇਹ ਲੋਕ ਵੀ ਜਿਹੜੇ ਹੱਸ ਕੇ ਖਾਣਗੇ।
ਜੀ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਦੇਖੋ ਕਿਤੇ ਨਾ ਕਿਤੇ ਖਾਣ ਪੀਣ ਦੇ ਨਾਲ ਸੰਬੰਧਿਤ ਇਹ ਵਿਸ਼ਾ ਸੀ ਤੇ ਇੱਥੇ ਇਹ ਜਿਹੜਾ ਵਿਸ਼ਾ ਸੀ ਅਹਿਮ ਵਿਸ਼ਾ, ਇਹ ਇਸੇ ਲਈ ਅਸੀਂ ਲੈ ਕੇ ਆਉਂਦੇ ਹਾਂ ਤਾਂ ਕਿ ਤੁਹਾਡੇ ਤੱਕ ਜਿਹੜੀ ਇਨਫੋਰਮੇਸ਼ਨ ਹੈ ਪਹੁੰਚ ਸਕੇ। ਤਾਂ ਬਾਹਰ ਦਾ ਖਾਣਾ ਪਸੰਦ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇੱਥੇ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਬਾਹਰਲੀਆਂ ਚੀਜ਼ਾਂ ਦੇ ਵਿੱਚ ਜਿਹੜੇ ਇੱਦਾਂ ਦੇ ਕੀੜੇ ਮਕੌੜੇ ਨਿਕਲਦੇ ਨੇ ਇਹ ਸਿਹਤ ਦੇ ਲਈ ਵੱਡੇ ਨੁਕਸਾਨਦੇਹ ਇੱਥੇ ਹੋ ਸਕਦੇ ਨੇ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੀ ਕਰਨ ਦੇ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ।